ਇੱਥੇ ਟੀਚਰ ਮਖੌਲ ਹੁੰਦੀ ਵੀ ਕੋਈ ਸਾਨੂੰ ਕੋਈ ਸੁਵਿਧਾ ਕੁਛ ਨਹੀਂ। ਸਰਕਾਰ ਬਣਾਉਣ ਨੂੰ ਬਣਾ ਬੈਠੇ ਹਾਂ, ਗਲਤੀ ਸਾਡੇ ਤੋਂ ਹੋ ਗਈ ਤੇ ਇਹਦੇ ਵਿੱਚ ਗਲਤੀਆਂ ਸਾਡੀਆਂ ਹੀ ਨੇ ਵੀ ਅਸੀਂ ਗਲਤ ਨੁਮਾਇੰਦੇ ਚੁਣ ਲਏ। ਉਹ ਕਹਿੰਦੇ ਨੇ ਜਿੱਧਰ ਵੋਟਾਂ ਪਾਈਆਂ ਨੇ ਉਧਰ ਜਾਓ। ਇਹ ਮੁਸੀਬਤ ਹੁਣ ਅਸੀਂ ਤਾਂ ਲਿਆਂਦੀ ਨਹੀਂ।
ਤੁਸੀਂ ਤਾਂ ਵਿਸ਼ਵਾਸ ਕੀਤਾ, ਗਲਤੀ ਤਾਂ ਨਹੀਂ ਕੀਤੀ?
ਇਹ ਵਿਸ਼ਵਾਸ ਗਲਤੀ ਹੋ ਜਾਂਦੀ ਹੈ, ਇਸ ਸਮੇਂ 'ਚ ਨਾ ਗਲਤੀ ਹੋ ਜਾਂਦੀ। ਨਾ ਨਾ, ਇੱਕ ਗੱਟਾ ਹੈ, ਅੱਜ ਦਸ ਦਿਨ ਹੋ ਗਏ, ਅੱਜ ਮਿਲਿਆ ਹੈ। ਅੱਗੇ ਡੰਗਰ ਨੇਰੀ ਕੱਲੀ ਤੂੜੀ ਖਾ ਰਹੇ ਨੇ। ਕੋਈ ਐਮਪੀ ਵਿਧਾਇਕ ਕਿਹੜਾ ਮਰਜ਼ੀ ਸਾਡੇ ਨਾਲ ਚੱਲੇ ਵੀ ਸਾਡੇ ਵਿੱਚੋਂ ਪੱਠੇ ਵਟਾ ਤੇ ਲੈ ਆਵੇ ਕਰੇ, ਅਸੀਂ ਆਖਦੇ ਵੀ ਠੀਕ ਹੈ, ਸਾਡੇ ਨਾਲ ਹੈਗੇ ਨੇ ਖੜਨ।
ਸਾਨੂੰ ਫੀਡ ਵਗੈਰਾ ਕੋਈ ਦਾਲ ਆਟਾ ਕੁਛ ਨਹੀਂ ਚਾਹੀਦਾ। ਸਾਡੇ ਗਰੀਬ ਪਰਿਵਾਰਾਂ ਦੇ ਵਿੱਚ ਇੱਕ ਇੱਕ ਘਰ ਨੂੰ ਇੱਕ ਮੈਂਬਰ ਨੂੰ ਨੌਕਰੀ ਦਿੱਤੀ ਜਾਵੇ ਤੇ ਅਸੀਂ ਇਹਨਾਂ ਤੋਂ ਹਾਲਾਤਾਂ ਤੋਂ ਨਿਕਲ ਸਕਦੇ ਹਾਂ। ਜਦੋਂ ਬੱਚਾ ਪੜ੍ਹ ਲਿਖ ਤੇ ਸਾਡੇ ਮਿਹਨਤ ਦਾ ਮੁੱਲ ਤਾਂ ਪੜ੍ਹਾਈ ਦਾ, ਇਸੇ ਵਾਸਤੇ ਜੇਕਰ ਸਾਨੂੰ ਕੋਈ ਸਰਕਾਰੀ ਜੌਬ ਮਿਲਦੀ ਹੈ ਤਾਂ।
ਮੇਰਾ ਨਾਮ ਪ੍ਰਗਟ।
ਇਹ ਪਿੰਡ ਕਿਹੜਾ ਤੁਹਾਡਾ?
ਚੱਕ ਖੀਵਾ।
ਇਹ ਹੜ੍ਹਾਂ ਦੀ ਮਾਰ ਵਿੱਚ ਹੋ ਤੁਸੀਂ।
ਹਾਂਜੀ।
ਕੀ ਕੀ ਸਮੱਸਿਆਵਾਂ ਨੇ ਜਿਹੜੀਆਂ ਮੇਨ ਤੁਹਾਨੂੰ ਪੇਸ਼ ਆ ਰਹੀਆਂ ਨੇ?
ਸਮੱਸਿਆ ਜ਼ਮੀਨ ਤੋਂ ਲੈ ਕੇ ਸਾਰਾ ਵੀ ਘਰ ਪਰਿਵਾਰ ਤੱਕ ਵੀ ਸਾਰੀ ਸਮੱਸਿਆ ਹੈ।
ਜੀ।
ਤੇ ਇੱਥੇ ਟੀਚਰ ਮਖੌਲ ਹੁੰਦੀ ਵੀ ਕੋਈ ਸਾਨੂੰ ਕੋਈ ਸੁਵਿਧਾ ਕੁਛ ਨਹੀਂ। ਸਰਕਾਰ ਬਣਾਉਣ ਨੂੰ ਬਣਾ ਬੈਠੇ ਹਾਂ, ਗਲਤੀ ਸਾਡੇ ਤੋਂ ਹੋ ਗਈ ਤੇ ਇਹਦੇ ਵਿੱਚ ਗਲਤੀਆਂ ਸਾਡੀਆਂ ਹੀ ਨੇ ਵੀ ਅਸੀਂ ਗਲਤ ਨੁਮਾਇੰਦੇ ਚੁਣ ਲਏ। ਕੁਝ ਪਿੰਡ ਦੀਆਂ ਕਮੇਟੀਆਂ ਬਣ ਗਈਆਂ, ਉਹਦੇ ਵਿੱਚ ਸਾਡਾ ਕੋਈ ਲੈਣ ਦੇਣ ਨਹੀਂ ਸੀ। ਉਹ ਕਹਿੰਦੇ ਨੇ ਜਿੱਧਰ ਵੋਟਾਂ ਪਾਈਆਂ ਨੇ ਉਧਰ ਜਾਓ। ਇਹ ਮੁਸੀਬਤ ਹੁਣ ਅਸੀਂ ਤਾਂ ਲਿਆਂਦੀ ਨਹੀਂ, ਜਿਹੜੀ ਆ ਤੁਸੀਂ ਥੱਲੇ ਵਹਿੰਦੇ ਪਏ ਜੇ।
ਜੀ ਜੀ।
ਇਹ ਕੋਈ ਅਸੀਂ ਤਾਂ ਲਿਆਂਦੀ ਨਹੀਂ ਵੀ ਅਸੀਂ ਆਖਿਆ ਵੀ ਪਾਣੀ ਮੰਗ ਲਈ।
ਕਿੰਨੀ ਕਿੰਨੀਆਂ ਪੜ੍ਹੇ ਹੋ, ਕੀ ਕੁਆਲੀਫਿਕੇਸ਼ਨ ਤੁਹਾਡੀ?
ਮੈਂ ਟੈਂਥ ਪੜ੍ਹਾ।
ਠੀਕ ਹੈ।
ਤੇ ਅੱਗੇ ਵੀ ਬੇਰੁਜ਼ਗਾਰ ਹੋ ਤੇ ਵੀ ਮੰਨ ਲਓ ਵਿਹਲੇ। ਪਰ ਫਿਰ
ਘਰ ਦੀ ਹਾਲਤ ਸਹੀ ਨਾ ਹੋਣ ਕਰਕੇ ਨਹੀਂ ਪੜ੍ਹ ਸਕੇ।
ਹਾਂ, ਮਿਡਲ ਕਲਾਸ ਤੋਂ ਹੈ ਵੀ ਪੜ੍ਹਾਈ ਇੰਨੀ ਸਟੱਡੀ ਨਹੀਂ ਕਰ ਸਕੇ। ਤੇ ਕੁਛ ਮੇਰੇ ਬ੍ਰਦਰ ਟਵੈਲਥ ਪਾਸ ਕੀਤੀ ਹੋਈ ਹੈ, ਉਹਨਾਂ ਨੂੰ ਵੀ ਨੌਕਰੀ ਵਗੈਰਾ ਕੁਛ ਨਹੀਂ ਮਿਲੀ। ਅਸੀਂ ਪੰਜ ਭਰਾ ਹੈ ਤੇ ਸਾਨੂੰ ਕੁਛ ਵੀ ਹਾਲੇ ਤੱਕ ਵੀ ਨਾ ਨੌਕਰੀ ਹੈ ਸਾਡੇ ਘਰ 'ਚ, ਨਾ ਕੁਛ, ਨਾ ਲੈਣ ਨਾ ਦੇਣ। ਤੇ ਜ਼ਮੀਨ ਹੈਗੀ ਉਹਦੇ ਆਸਰੇ ਅਸੀਂ ਕਿਸਾਨ ਹੈਗੇ ਹਾਂ ਤੇ ਕਿਸਾਨਾਂ ਨਾਲ ਅਸੀਂ ਵੀ ਰਲੇ ਹੋਏ ਹਾਂ। ਤੇ ਪਰ ਉਹ ਸਾਨੂੰ ਕੁਛ ਨਹੀਂ ਹਾਲੇ ਸਹੂਲਤ ਹੈਗੀ ਕਿਸੇ ਤਰ੍ਹਾਂ ਦੀ।
ਜਿਵੇਂ ਤੁਸੀਂ ਕਿਹਾ ਸੀ ਗਲਤੀ ਕਰ ਲਈ, ਤੁਸੀਂ ਤਾਂ ਵਿਸ਼ਵਾਸ ਕੀਤਾ, ਗਲਤੀ ਤਾਂ ਨਹੀਂ ਕੀਤੀ?
ਇਹ ਵਿਸ਼ਵਾਸ ਗਲਤੀ ਹੋ ਜਾਂਦੀ ਹੈ, ਇਸ ਸਮੇਂ 'ਚ ਨਾ ਗਲਤੀ ਹੋ ਜਾਂਦੀ ਹੈ। ਹਾਂ, ਵਿਸ਼ਵਾਸ ਵਾਲੀ ਬਹੁਤ ਵੱਡੀ ਗਲਤੀ ਹੈ, ਕਿਸੇ ਤੇ ਵੀ ਵਿਸ਼ਵਾਸ ਕਰਨਾ ਉਹ ਅਗਲਾ ਬੰਦਾ ਡੋਬ ਜਾਂਦਾ ਹੈ।
ਨਹੀਂ, ਸਾਨੂੰ ਇਸ ਪਿੰਡ ਵਿੱਚ ਆ ਕੇ ਪਤਾ ਲੱਗਿਆ ਹੈ ਕਿ ਜਿਹੜਾ ਇੱਥੋਂ ਦੇ ਹਲਕੇ ਦੇ ਵਿਧਾਇਕ ਨੇ ਜਲਾਲਾਬਾਦ ਦੇ ਸ਼੍ਰੀ ਗੋਲਡੀ ਕੰਬੋਜ ਜੀ, ਉਹ ਹਰ ਇੱਕ ਦਿਨ ਛੱਡ ਕੇ ਉਹ ਗੇੜਾ ਲਾ ਰਹੇ ਨੇ।
ਹਾਂ।
ਉਹ ਗੇੜੇ ਨਾਲ ਤੁਹਾਨੂੰ ਕੀ ਫਾਇਦਾ ਹੋ ਰਿਹਾ?
ਉਹ ਲਾ ਰਹੇ ਨੇ, ਉਹ ਅਗਾਂਹ ਕਰਿੰਦੇ ਉਹਨਾਂ ਦੇ ਮਾੜੇ ਨੇ, ਉਹ ਨਹੀਂ ਮਾੜਾ। ਉਹ ਟਾਹਣੀ ਤੇ ਜਾ ਰਹੇ ਨੇ। ਅਗਾਂਹ ਜਿਹੜੇ ਸਰਪੰਚ ਮੈਂਬਰ ਨੇ ਉਹ ਅਗਾਂਹ ਕਈਆਂ ਦੀਆਂ ਪਰਚੀਆਂ ਪੈਂਦੀਆਂ ਨੇ, ਕਈਆਂ ਦੀ ਨਹੀਂ। ਹੁਣ ਮੇਰੀ ਜੇਬ 'ਚ ਪਰਚੀਆਂ ਨੇ ਤੇ ਕਈਆਂ ਮੁੰਡਿਆਂ ਕੋਲ ਹੋਰ ਵੀ ਹੋਣੀਆਂ। ਆਹ ਵੇਖੋ, ਖਾਲੀ ਆਟਾ ਵੀ ਦੇ ਅੱਜ ਚੌਥਾ ਸੱਤ ਇਹ ਸੱਤ ਦਿਨ ਹੋ ਗਏ ਮੈਨੂੰ ਪਾਣੀ ਆਏ ਨੂੰ ਦਸ ਪੰਦਰਾਂ ਦਿਨ ਹੋ ਗਏ।
ਜੀ।
ਇੱਕ ਗੱਟਾ ਫੀਡ ਦਾ ਮਿਲਾ ਹੈ ਤੇ ਉਹ ਨਹੀਂ ਮਿਲਾ। ਆਹ ਕੋਲੇ ਪਰਚੀ, ਕੁਛ ਮਿਲਾ ਹੀ ਨਹੀਂ।
ਛੱਤਾਂ ਵੇਖੋ ਜਾਂ ਤੇ ਚੋਰ ਹੀ ਨੇ।
ਵੀ ਐ ਕੀ ਕੀ ਉਹਨਾਂ ਨੂੰ ਸ਼ੱਕ ਹੈਗਾ ਵੀ ਇਹ ਕਿਤੇ ਠੱਗੀ ਮਾਰ ਰਹੇ ਨੇ ਕਿਤੇ?
ਬਸ ਐਵੇਂ ਹੀ ਹੈ ਜੀ।
ਮਤਲਬ ਤੁਹਾਨੂੰ ਇਹਦਾ ਮਤਲਬ ਇਹ ਹੈ ਵੀ ਚੋਰ ਬਣਾ ਤਾ, ਇੱਕ ਮੁਸੀਬਤ ਆ ਗਈ, ਦੂਸਰੇ ਪਾਸੇ ਤੁਸੀਂ ਚੋਰ ਹੋ ਵੀ ਕਿਤੇ ਚੋਰੀ ਕਰਕੇ ਐਵੇਂ ਰਾਸ਼ਨ ਨਾ ਲੈ ਜਾਓ।
ਹਾਂ ਹਾਂ ਹਾਂ, ਵੀ ਵੇਚ ਨਾ ਦੇਈਏ, ਵੀ ਅਸੀਂ ਕਿਤੇ ਵੇਚੀ ਜਾਂਦੇ, ਦੁਕਾਨਾਂ ਖੋਲੀ ਬੈਠੇ।
ਠੀਕ ਹੈ। ਕੀ ਇਹ ਜਿਹੜੇ ਜਿਹੜੀ ਫੀਡ ਦੇ ਰਹੇ ਨੇ, ਕੀ ਉਹ ਪਸ਼ੂ ਨੂੰ ਪੂਰੀ ਆਉਂਦੀ?
ਇੱਕ ਸਾਹਿਬ ਨਾ ਨਾ, ਇੱਕ ਗੱਟਾ ਹੈ, ਅੱਜ ਦਸ ਦਿਨ ਹੋ ਗਏ, ਅੱਜ ਮਿਲਿਆ ਹੈ। ਅੱਗੇ ਡੰਗਰ ਨਿਰੀ ਕੱਲੀ ਤੂੜੀ ਖਾ ਰਹੇ ਨੇ।
ਤੁਹਾਡਾ ਪਿੰਡ ਜਿਹੜਾ ਆਮ ਤੌਰ ਤੇ ਇਹ ਗੱਲ ਪ੍ਰਚਾਰ ਕੀਤਾ ਜਾ ਰਿਹਾ ਵੀ ਚੱਕ ਖੀਵਾ ਪਿੰਡ ਤਾਂ ਸਾਰਾ ਸੁੱਕਾ ਪਿਆ ਹੈ, ਤੇ ਜਿਹੜੀ ਤੁਹਾਡੀ ਫਸਲ ਹੈ ਉਹ ਚਾਰਾ ਕਿੰਨਾ ਕੁ ਡੁੱਬਿਆ
ਚਾਰਾ ਸਾਹਿਬ ਇੱਥੋਂ ਲੈ ਜਗ੍ਹਾ ਸਾਡੀ ਸਾਰੀ ਜ਼ਮੀਨ ਹੈ, ਤੁਸੀਂ ਆ ਵੇਖ ਲਓ ਪਾਣੀ ਆ ਸਾਹਮਣੇ ਇੱਥੇ ਤੱਕ ਆ ਗਿਆ ਪਿੰਡ ਦੇ ਨਾਲ, ਤੇ ਅਗਾਂਹ ਬਾਰਡਰ ਬਾਰਡਰ ਦੇ ਤਾਰਾਂ ਦੇ ਨਾਲ ਪਾਣੀ ਹੈ।
ਜੀ?
ਤੇ ਅੱਗੇ ਤਾਂ ਤੁਸੀਂ ਵੇਖੋ ਜੀ ਤੁਰਾ ਵੀ ਨਹੀਂ ਜਾਣਾ। ਤੁਸੀਂ ਸਾਡੇ ਨਾਲ ਚੱਲਦੇ ਰਹੋ, ਕੋਈ ਐਮਪੀ ਵਿਧਾਇਕ ਕਿਹੜਾ ਮਰਜ਼ੀ ਸਾਡੇ ਨਾਲ ਚੱਲੇ, ਵੀ ਸਾਡੇ ਵਿੱਚੋਂ ਪੱਠੇ ਵਟਾ ਤੇ ਲੈ ਆਵੇ ਕਰੇ, ਅਸੀਂ ਆਖਦੇ ਵੀ ਠੀਕ ਹੈ, ਸਾਡੇ ਨਾਲ ਹੈਗੇ ਨੇ ਖੜਨਾ।
ਠੀਕ।
ਹਾਂ,
ਇਹ ਹੈ ਕਿ ਜਿਹੜਾ ਤੁਸੀਂ ਮੇਨ ਮੰਗ ਕੀ ਕਰਦੇ ਹੋ ਸਰਕਾਰ ਤੋਂ?
ਅਸੀਂ ਮੇਨ ਮੰਗ ਇਹ ਕਰਨੇ ਵੀ ਸਾਡੇ ਨਾਲ ਟੀਚਰ ਮਖੌਲ ਨਾ ਹੋਵੇ, ਸਾਡੇ ਨਾਲ ਜੇ ਖੜਨਾ ਸਾਡੇ ਹਾਲਾਤਾਂ ਨਾਲ ਤਾਂ ਸਹੀ ਖੜਨ, ਵੀ ਸਾਨੂੰ ਕੋਈ ਸਹੂਲਤ ਦਿੱਤੀ ਜਾਵੇ। ਇਹ ਨਹੀਂ ਕਿ ਪਿੰਡ ਦੇ ਵਿੱਚ ਆਏ ਕਈ ਘਰ ਜਿਨ੍ਹਾਂ ਦੇ ਜ਼ਮੀਨਾਂ ਹੈ ਨਹੀਂ, ਉਹ ਅਗਾਂਹ ਲੈ ਲੈ ਕੇ ਵੇਚੀ ਜਾਂਦੇ ਨੇ। ਇੱਕ ਤੁਸੀਂ ਸਾਡੇ ਨਾਲ ਘਰ ਘਰ ਚੱਲੋ, ਇੱਕ ਘਰ 'ਚ ਸੱਤ ਸੱਤ ਗੱਟੇ ਪਏ ਨੇ।
ਕਿੰਨਾ ਕੁ ਮੁਆਵਜ਼ੇ ਦੀ ਮੰਗ ਕਰਦੇ ਹੋ? ਮੰਨ ਲਓ ਝੋਨੇ ਦੀ ਫਸਲ ਇੱਕ ਕਿੱਲੇ ਤੇ ਤੇ ਤੁਸੀਂ ਖਰਚ ਕਿੰਨਾ ਕੀਤਾ ਤੇ ਤੁਹਾਨੂੰ ਕਿੰਨਾ ਚਾਹੀਦਾ?
ਅਸੀਂ ਚਾਲੀ ਪੰਤਾਲੀ ਹਜ਼ਾਰ ਖਰਚਾ ਕਰਕੇ ਵੀ ਕੱਦੂ ਕਰਕੇ ਸਾਰਾ ਅਸੀਂ ਤਾਲ ਤੂਲ ਪਟਾਵੀ ਦੇ ਕਿਵੇਂ ਵੀ, ਤੇ ਉਹ ਸਾਡਾ ਇੰਨਾ ਖਰਚਾ ਹੋ ਜਾਂਦਾ। ਸਾਨੂੰ ਇਹ ਹੁੰਦਾ ਨਹੀਂ, ਇੰਨੇ ਨਾਲ ਸਾਡੀ ਕਿੱਥੇ ਪੂਰੀ ਪੈਂਦੀ।
ਤੇ ਉਹ ਤਾਂ ਤੁਹਾਨੂੰ ਅਠਾਹਠ ਸੌ ਦੇ ਜਾਂਦੇ ਨੇ।
ਅਠਾਹਠ ਸੌ ਨਾਲ ਅੱਜ ਕੱਲ੍ਹ ਜਵਾਕ ਨਹੀਂ ਲੈਂਦੇ, ਜਵਾਕ ਦੀ ਪੜ੍ਹਾਈ ਇੰਨੀ ਮਹਿੰਗੀ ਏ ਵੀ ਮੰਨ ਲਓ ਇੰਨੀਆਂ ਤਾਂ ਫੀਸਾਂ ਹੋਈਆਂ ਪਈਆਂ ਸਰਕਾਰੀ, ਜਾਂ ਤਾਂ ਫੀਸਾਂ ਮਾਫ ਕਰ ਦੇਣ, ਕਿਸੇ ਪਾਸੇ ਵੀ ਨਹੀਂ ਆਉਂਦੇ, ਉਦੋਂ ਫੀਸਾਂ ਵੀ ਮੰਗ ਲੈਂਦੇ ਨੇ।
ਮਤਲਬ ਇਹ ਹੈ ਕਿ ਇਹ ਨੌਜਵਾਨਾਂ ਦੀ ਜ਼ੁਬਾਨੀ ਹੈ, ਕੋਈ ਇਹ ਕਵੇ ਕਿ ਜੋ ਨੌਜਵਾਨ ਜਿਹੜੇ ਨੇ ਸਰਹੱਦੀ ਖੇਤਰ ਦੇ ਇਹ ਬੇਅਕਲੇ ਨੇ, ਇਹ ਸਪਸ਼ਟ ਲੱਗਦਾ ਪਿਆ ਕਿ ਉਹਨਾਂ ਨੂੰ ਅਕਲ ਹੈਗੀ ਹੈ, ਭਾਵੇਂ ਉਹ ਦਸ ਪਾਸ ਨੇ ਪਰ ਉਹ ਆਪਣੇ ਹੱਕ ਲੈਣਾ ਜਾਣਦੇ ਨੇ, ਉਹ ਹੱਕ ਮੰਗਦੇ ਨੇ। ਕੋਈ ਆ ਕੇ ਉਹਨਾਂ ਨੂੰ ਬੁਲਾਉਣ ਆਵੇ, ਸ਼ਾਇਦ ਹੁਣ ਨਾ ਵਲੀਨ, ਇਹ ਜ਼ਰੂਰ ਕਿਤੇ ਨਾ ਕਿਤੇ ਸਵਾਲ ਵੱਡਾ ਬਣੇਗਾ। ਕੀ ਨਾਮ ਹੈ ਵੀਰ ਜੀ?
ਜੀ ਮੈਂ ਡਾਕਟਰ ਜਸਵੰਤ, ਪਿੰਡ ਚੱਕ ਖੀਵਾ ਤੋਂ।
ਮੇਨ ਜਿਹੜੀ ਮੁੱਖ ਸਮੱਸਿਆ ਹੈ, ਅੱਜ ਹੜ੍ਹਾਂ ਤੋਂ ਪੀੜਤ ਨੇ ਲੋਕ, ਤਰ੍ਹਾਂ ਤਰ੍ਹਾਂ ਕਰ ਰਹੇ ਨੇ, ਪਸ਼ੂ ਵੀ ਭੁੱਖੇ ਮਰ ਰਹੇ ਨੇ ਜਿਹੜੇ ਤੁਹਾਡੇ ਦੱਸਣ ਦੇ ਮੁਤਾਬਕ।
ਜੀ।
ਕੀ ਸਮਝਦੇ ਹੋ ਕਿ ਅਸਲ ਦੇ ਵਿੱਚ ਜਿਹੜਾ ਇਹ ਪੋਲੀਟੀਕਲ ਲੋਕ ਨੇ, ਚਾਹੇ ਐਮਪੀਏ ਚਾਹੇ ਐਮਐਲਏ, ਇਹਦਾ ਪੱਕਾ ਹੱਲ ਕਰਨ ਦੀ ਗੱਲ ਕਰ ਰਹੇ ਨੇ?
ਹਾਂਜੀ, ਪੱਕਾ ਹੱਲ ਜੀ ਨਹੀਂ ਕਰਦੇ ਜੀ। ਇਹੀ ਹੈ ਕੁਛ ਜੇ ਜਿਵੇਂ ਗੱਲ ਕਰ ਰਹੇ ਸੀਗਾ ਬਚਨ ਸਿੰਘ ਢਾਣੀ ਤੇ ਜੋ ਵੀ ਰਸਤ ਪਾਣੀ ਆਂਦਾ ਹੈ, ਜਿਵੇਂ ਉਹਨਾਂ ਨੇ ਤਾਂ ਕਹਿ ਤਾ ਵੀ ਚੱਕ ਖੀਵਾ ਕਿਹੜਾ ਡੁੱਬਿਆ ਜਾਂ ਪਾਣੀ ਵਿੱਚ ਘੇਰਿਆ ਹੋਇਆ ਹੈ, ਕਿਉਂਕਿ ਪਾਣੀ ਦੇ ਵਿੱਚ ਹੀ ਚੱਕ ਖੀਵਾ ਘੇਰਿਆ, ਕਿਉਂਕਿ ਸਾਡੀਆਂ ਫਸਲਾਂ ਡੁੱਬ ਗਈਆਂ, ਘਰ ਪਹਿਲਾਂ ਸਾਡੇ ਡੁੱਬ ਗਏ। ਆ ਜਿਹੜੇ ਕਿਨਾਰੇ ਆਪਾਂ ਖੜੇ ਆ, ਆਪਾਂ ਘਰ ਮੌਜੂਦਾ ਵੇਖ ਸਕਦੇ, ਜਿਹੜੇ ਪਰਿਵਾਰਾਂ ਦੇ ਘਰਾਂ ਨੂੰ ਪਾਣੀ ਪੈ ਚੁੱਕਾ ਹੈ, ਉਹ ਆਪਣੇ ਹਾਲਾਤ ਸਾਰੇ ਦੱਸ ਰਹੇ ਨੇ। ਲੇਕਿਨ ਰਾਸ਼ਨ ਦੀ ਗੱਲ ਕਰਨੇ ਆ, ਕੋਈ ਰਸਤ ਪਾਣੀ ਸੇਵਾ 'ਚ ਕੋਈ ਵੀ ਭਰਾ ਲੈ ਕੇ ਆਉਂਦਾ, ਚਾਹੇ ਰਾਜਸਥਾਨ ਤੋਂ, ਚਾਹੇ ਪੰਜਾਬ ਤੋਂ, ਚਾਹੇ ਹਰਿਆਣੇ ਤੋਂ ਆ ਰਿਹਾ, ਲੇਕਿਨ ਉਹ ਗਰੀਬ ਹੜ੍ਹ ਪੀੜਤ ਵਾਸਤੇ ਮਦਦ ਦੇਣ ਵਾਸਤੇ ਆ ਰਿਹਾ, ਪਰ ਇੱਥੇ ਮਦਦ ਨਹੀਂ ਕੀਤੀ ਜਾ ਰਹੀ। ਉਹ ਸਭ ਕੁਝ ਸਾਰਾ ਬਚਨ ਸਿੰਘ ਢਾਣੀ ਦਿੱਤਾ ਜਾ ਰਿਹਾ। ਜਿਹੜਾ ਮੌਜੂਦਾ ਸਰਪੰਚ ਹੈ ਜਾਂ ਗੋਲਡੀ ਕੰਬੋਜ ਹੈ, ਉਹ ਸਭ ਕੁਝ ਉਧਰ ਦੇ ਚੱਕ ਖੀਵਾ ਤਾਂ ਉਹਨਾਂ ਨੂੰ ਨਜ਼ਰ ਹੀ ਨਹੀਂ ਆਉਂਦਾ। ਨਜ਼ਰ ਸਿਰਫ ਆਉਂਦਾ ਵੋਟਾਂ ਵੇਲੇ ਆਉਂਦਾ ਹੈ।
ਪਹਿਲਾਂ ਨਹੀਂ ਆ ਰਿਹਾ ਜੀ। ਆ ਸਾਰੀ ਦੁਨੀਆ ਇਸ ਹਾਲਾਤਾਂ ਵਿੱਚ ਦੁਖੀ ਹੈ, ਕੱਲਾ ਮੈਂ ਨਹੀਂ। ਮੇਰਾ ਖੇਤ ਕਿਨਾਰੇ ਤੇ ਹੈ, ਚੱਲ ਕੇ ਮੌਜੂਦਾ ਐਮਐਲਏ, ਐਮਪੀ, ਕੋਈ ਵੀ ਅਹ, ਸਰਕਾਰ ਦਾ ਸਰਕਾਰੀ ਮੁਲਾਜ਼ਮ ਬੰਦਾ ਆ ਕੇ ਵੇਖ ਸਕਦਾ, ਪੰਦਰਾਂ ਫੁੱਟ ਮੇਰੇ ਖੇਤ ਦੇ ਵਿੱਚ ਪਾਣੀ ਹੈ। ਅੱਜ ਤੱਕ ਇਹ ਸਰਪੰਚ ਮੌਜੂਦਾ ਕੋਈ ਹੈ ਜਾਂ ਕੋਈ ਪਹਿਲਾਂ ਸਾਬਕਾ ਸਰਪੰਚ ਕੋਈ ਕਹਿ ਦੇਵੇ ਮੈਨੂੰ ਇੱਕ ਪੱਚੀ ਪੈਸੇ ਦੀ ਵੀ ਚੀਜ਼ ਇਹਨਾਂ ਵਸੂਲ ਕਰਾਈ ਹੋਵੇ ਤੇ ਮੈਂ ਨੀਵੀਂ ਥਾਂ ਤੇ ਬਹਿਣ ਨੂੰ ਤਿਆਰ ਹਾਂ।
ਤੇ ਸਾਂਝੇ ਤੌਰ ਤੇ ਲੋਕਾਂ ਦੀ ਮੰਗ ਕੀ ਕਰਨਾ ਚਾਹੀਦਾ ਪੂਰੇ ਪਿੰਡ ਵਾਸਤੇ?
ਸਾਂਝੇ ਤੌਰ ਤੇ ਜੀ ਸਰ ਜੀ, ਅਸੀਂ ਇਹ ਮੰਗ ਕਰਦੇ ਹਾਂ, ਸਾਨੂੰ ਫੀਡ ਵਗੈਰਾ ਕੋਈ ਦਾਲ ਆਟਾ ਕੁਛ ਨਹੀਂ ਇਹ ਚਾਹੀਦਾ। ਸਾਡੇ ਗਰੀਬ ਪਰਿਵਾਰਾਂ ਦੇ ਵਿੱਚ ਇੱਕ ਇੱਕ ਘਰ ਨੂੰ ਇੱਕ ਮੈਂਬਰ ਨੂੰ ਨੌਕਰੀ ਦਿੱਤੀ ਜਾਵੇ ਤੇ ਅਸੀਂ ਇਹਨਾਂ ਤੋਂ ਹਾਲਾਤਾਂ ਤੋਂ ਨਿਕਲ ਸਕਦੇ ਹਾਂ, ਨਹੀਂ ਤਾਂ ਸਾਡੀ ਗਰੀਬੀ ਨਹੀਂ ਨਿਕਲ ਸਕਦੀ। ਇਹ ਤਾਂ
ਨੌਕਰੀ ਬਾਰੇ ਨੌਕਰੀ ਬਾਰੇ ਭਗਵੰਤ ਮਾਨ ਨੇ ਕਿਹਾ ਸੀ ਕਿ ਮੇਰਾ ਹਰਾ ਪੈਨ ਤਾਂ ਬੇਰੁਜ਼ਗਾਰਾਂ ਤੇ ਚੱਲੇਗਾ, ਕਿ ਦਿ- ਦਿਖਿਆ ਤੁਹਾਨੂੰ ਪੈਨ ਦੀ ਨੋਕ ਕਿਤੇ ਹਰੇ ਰੰਗ ਦੀ ਚੱਲੀ?
ਜੀ ਝੂਠੇ ਦਾਅਵੇ ਕਰਕੇ ਆਹ ਹੀ ਸਾਰੇ ਸਾਡੇ ਮਾਵਾਂ ਭੈਣਾਂ ਜੋ ਵੀ ਪਰਿਵਾਰ ਖੜੇ ਸਾਡੇ ਆ ਪਿੰਡ ਦੇ ਆਪਣੇ ਹੀ ਪਰਿਵਾਰ ਨੇ ਤਕਰੀਬਨ, ਹਰ- ਇਹ ਵੱਡੇ ਲੋਕ ਵੀ ਸਾਰੇ ਦੁਖੀ ਨੇ। ਅੱਜ ਤੱਕ ਜਿਹੜੇ ਵੀ ਵੋਟਾਂ ਪਾਉਂਦੇ ਆਏ ਨੇ ਉਦੋਂ ਵੀ ਦੁਖੀ ਸੀ, ਹੁਣ ਵੀ ਦੁਖੀ ਨੇ ਜੀ। ਹੁਣ ਨੌਜਵਾਨ ਪੀੜ੍ਹੀ ਆਈ ਹੈ, ਸੂਝਵਾਨ ਹੈਗੇ ਨੇ ਪਰਿਵਾਰ। ਜੇ ਕੋਈ ਬੱਚਾ ਪੜ੍ਹ ਲਿਖ ਜਾਂਦਾ ਹੈ, ਉਹਨੂੰ ਕਿਸੇ ਚੰਗੇ ਰਾਹ ਤੇ ਨਹੀਂ ਲੱਗਣ ਦੇਣਾ, ਕੋਈ ਮਾੜੇ ਰਾਹਾਂ ਤੇ ਤੁਰ ਜਾਏਗਾ। ਜਿਵੇਂ ਹੁਣ ਮਾਤਾ ਨੇ ਗੱਲ ਕੀਤੀ ਵੀ ਮੁੰਡਾ ਆਰਮੀ ਕੈਂਪ ਵਿੱਚ ਗਿਆ ਹੈ, ਉਹ ਨ- ਜਿਹੜੇ ਦੂਸਰੇ ਅਹ, ਨੋਟਾਂ ਵਾਲੇ ਹੁੰਦੇ ਨੇ ਉਹਨਾਂ ਨੂੰ ਸਿਲੈਕਟ ਕਰ ਲੈਂਦੇ, ਸਾਡੇ ਲੋਕ ਜਿਹੜੇ ਨੇ ਪਿੱਛੇ ਮੁੜ ਆਉਂਦੇ ਨੇ ਬੱਚੇ। ਆਖਰ ਨੂੰ ਇਹ ਵਾਪਸ ਘਰ ਆਉਣ ਤੋਂ ਬਾਅਦ ਦਾਰੂ ਪੀਣ ਲੱਗ ਗਿਆ, ਕੋਈ ਮਾੜੇ ਨਸ਼ਿਆਂ ਨਾਲ ਜੁੜ ਗਿਆ। ਆਹ ਹੀ ਸਾਡੇ ਹਾਲਾਤ ਨੇ।
ਤੁਹਾਡੇ ਕਹਿਣ ਦਾ ਮਤਲਬ ਬੇਰੁਜ਼ਗਾਰੀ ਇਹਨਾਂ ਗਲਤ ਅਲਾਮਤਾਂ ਦਾ ਜਿਹੜਾ ਕਿਤੇ ਨਾ ਕਿਤੇ ਉਹ ਹੈਗਾ ਹੈ, ਅ, ਦੋਸ਼ ਕਹਿ ਸਕਦੇ ਹਾਂ, ਜਾਂ ਜੇ ਬੇਰੁਜ਼ਗਾਰੀ ਨਾ ਹੋਵੇ ਤਾਂ ਨੌਜਵਾਨ ਗਲਤ ਰਸਤੇ ਨਹੀਂ ਜਾਣਗੇ, ਬੇਰੁਜ਼ਗਾਰੀ ਖਤਮ ਹੋ ਜਾਏਗੀ ਤਾਂ।
ਹਾਂਜੀ ਹਾਂਜੀ ਨੌ ਜੀ, ਇਹਦੇ ਵਿੱਚ ਇਹ ਹੈ ਸਰ ਜੀ, ਜਦੋਂ ਬੱਚਾ ਪੜ੍ਹ ਲਿਖ ਦੇ, ਸਾਡੇ ਮਿਹਨਤ ਦਾ ਮੁੱਲ ਤਾਂ ਪੜ੍ਹਾਈ ਦਾ, ਇਸੇ ਵਾਸਤੇ ਜੇਕਰ ਸਾਨੂੰ ਕੋਈ ਸਰਕਾਰੀ ਜੌਬ ਮਿਲਦੀ ਹੈ ਤਾਂ ਜੇ ਸਾਡੇ ਬੱਚੇ ਇੱਥੇ ਗਗੜਾ ਖੇਡਦੇ ਪਿੰਡਾਂ ਵਿੱਚ ਰੁਲਦੇ ਫਿਰਨਗੇ, ਫਿਰ ਸਾਡੀ ਪੜ੍ਹਾਈ ਵੀ ਕਿਸੇ ਕੰਮ ਦੀ ਨਹੀਂ। ਬੱਚੇ ਨੂੰ ਅਸੀਂ ਪੜ੍ਹਨ ਵਾਸਤੇ ਭੇਜਦੇ ਹਾਂ, ਫਿਰ ਉਹਨੂੰ ਦਿਹਾੜੀ ਕਰ ਲਾਂਗੇ, ਰੋਟੀ ਵਾਲਾ ਟਿਫਨ ਲੈ ਕੇ ਕਿਵੇਂ ਦਿਹਾੜੀ ਕਰੇਗਾ ਜੀ? ਨਹੀਂ ਜਾਂਦੇ ਜੀ।
ਅ, ਇਹ ਪਿੰਡ ਵਾਸੀ ਨੇ ਚੱਕ ਖੀਵਾ ਦੇ, ਜਿਨ੍ਹਾਂ ਨੇ ਬੇਬਾਕੀ ਦੇ ਨਾਲ ਆਪਣੀਆਂ ਜਿਹੜੀਆਂ ਮੰਗਾਂ ਨੇ, ਚਾਹੇ ਉਹ ਇਹ ਵੀ ਹੈ ਸਿੱਧੇ ਤੌਰ ਤੇ ਕਿ ਜੇਕਰ ਕੋਈ ਰਾਜਸੀ ਤੌਰ ਤੇ ਰੰਜਿਸ਼ਬਾਜੀ ਹੈ ਤਾਂ ਉਹ ਵੀ ਸਾਹਮਣੇ ਜਿਹੜਾ ਲੈ ਕੇ ਆਂਦੀ ਹੈ। ਇਹ ਰਾਸ਼ਨ ਦੀ ਗੱਲ ਹੈ, ਸਿੱਧੇ ਤੌਰ ਤੇ ਜਿਹੜੇ ਚੇਤਨ ਲੋਕ ਨੇ ਇਸ ਗੱਲ ਨੂੰ ਨਕਾਰ ਰਹੇ ਨੇ ਕਿ ਅਸੀਂ ਇਹ ਗੁਜ਼ਾਰਾ ਕਰ ਸਕਦੇ ਹਾਂ ਜੇ ਸਾਡਾ ਪੱਕਾ ਪ੍ਰਬੰਧ ਕਰ ਦਿੱਤਾ ਜਾਵੇ, ਜੇ ਸਾਨੂੰ ਪੱਕੇ ਤੌਰ ਤੇ ਜਿਹੜਾ ਹੈਗਾ ਹੈ, ਰਾਸ਼ਨ ਅਸੀਂ ਆਪ ਲੈ ਸਕੀਏ, ਅਸੀਂ ਕਿਸੇ ਦੇ ਮੁਹਤਾਜ ਨਾ ਹੋਈਏ। ਭਾਵ ਉਹਨਾਂ ਸਿੱਧੇ ਤੌਰ ਤੇ ਕਿਹਾ ਕਿ ਜੇਕਰ ਸਾਡੇ ਪੜ੍ਹੇ ਲਿਖੇ ਬੱਚਿਆਂ ਨੂੰ ਨੌਕਰੀ ਦਾ ਪ੍ਰਬੰਧ ਕਰ ਦਿੱਤਾ ਜਾਵੇ, ਅਸੀਂ ਕਿਸੇ ਦੇ ਗੁਲਾਮ ਨਹੀਂ ਹੋਵਾਂਗੇ, ਅਸੀਂ ਆਪਣਾ ਲੈ ਕੇ ਆਪਣਾ ਖਾ ਸਕਾਂਗੇ। ਅਸਲ ਪ੍ਰਬੰਧ ਜਿਹੜਾ ਹੈਗਾ ਹੜ੍ਹਾਂ ਦਾ ਮੁਕੰਮਲ ਹੱਲ ਦੀ ਇਹਨਾਂ ਨੇ ਗੱਲ ਕੀਤੀ ਹੈ। ਅਹ।